ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਮੇਰੀ ਰਾਜਵੀਰ garments ਦੀ ਦੁਕਾਨ ਆ ਕੱਪੜੇ ਦੀ। ਤੁਸੀਂ ਮੇਰੇ ਭਰਾ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੱਪੜੇ ਦੇ ਰਿਲੇਟਡ ਵੈਰਾਈਟੀ ਚਾਹੀਦੀ ਹੋਵੇ, men's variety, ladies variety, children ਬੱਚਿਆਂ ਨੂੰ ਲੈ ਕੇ ਵੈਰਾਈਟੀ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਬਾਜ਼ਾਰ ਨਾਲੋਂ ਸਸਤੇ ਤੇ ਵਧੀਆ ਕੁਆਲਿਟੀ ਦੀ ਮਿਲੇਗੀ। ਮੇਰੇ ਕੋਲ ਪੈਂਟ ਸ਼ਰਟ ਤੋਂ ਲੈ ਕੇ ਲੇਡੀਜ਼ ਟੌਪਸ, ਲੇਡੀਜ਼ ਸੂਟ ਤੇ ਸ਼ਰਟ, ਪੈਂਟ, ਬੱਚਿਆਂ ਦੀ ਕੈਪਰੀ ਸੂਟ, ਜੀਨ ਸੂਟ, ਨਿੱਕਰ ਸੂਟ ਤੇ ਹਰ ਇੱਕ ਵੈਰਾਈਟੀ, ਵਧੀਆ ਤੋਂ ਵਧੀਆ ਲੋਅਰ, ਸਸਤੇ ਤੋਂ ਸਸਤੇ ਲੋਅਰ ਵੀ ਮਿਲਦੇ ਆ ਮੇਰੇ ਕੋਲ। ਤੇ ਸਾਰੇ ਭੈਣ ਭਰਾ ਨੇ ਅਗਰ ਮੇਰੇ ਕੋਲ ਕੋਈ ਟਿਪਸ ਲੈਣੀ ਹੋ ਕੱਪੜੇ ਦੇ ਰਿਗਾਰਡਿੰਗ, ਤਾਂ ਮੈਂ ਲਾਸਟ ਵਿੱਚ ਆਪਣਾ ਨੰਬਰ ਵੀ ਮੈਂਸ਼ਨ ਕਰਾਂਗਾ, ਤੇ ਤੁਸੀਂ ਮੇਰੇ ਨਾਲ ਕਨੈਕਟ ਕਰਕੇ ਮੇਰੇ ਕੋਲ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ। ਜੇ ਕੋਈ ਮੇਰਾ ਭੈਣ ਭਰਾ ਇਹ ਨਵਾਂ ਕੰਮ ਕਰਨ ਦਾ ਚਾਹਵਾਨ ਹੋਵੇ, ਉਹ ਵੀ ਮੇਰੇ ਨਾਲ ਕਨੈਕਟ ਕਰਕੇ। ਮੈਨੂੰ 4 ਸਾਲ ਹੋ ਗਏ ਇਸ ਲਾਈਨ 'ਚ ਕੰਮ ਕਰਦਿਆਂ ਨੂੰ, ਤਾਂ ਮੈਂ ਆਨਲਾਈਨ ਆਉਣਾ ਚਾਹੁੰਦਾ ਵਾਂ, ਤਾਂ ਜੋ ਭੈਣ ਭਰਾ ਦੂਰ ਦੇ, ਦੂਰ ਦੁਰਾਡੇ ਦੇ, ਉਹ ਵੀ ਮੇਰੇ ਨਾਲ ਜੁੜ ਸਕਣ ਤੇ ਆਪਣਾ ਵਧੀਆ ਉਹਨਾਂ ਨੂੰ ਵੀ ਕੁਆਲਿਟੀ ਪ੍ਰੋਵਾਈਡ ਕੀਤੀ ਜਾਵੇ। ਧੰਨਵਾਦ।